ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਫੇਰ ਚੱਲੇ ਹਾਂ ਗੇੜੀ 'ਤੇ, ਆਪਣੇ ਪਿੰਡਾਂ ਵੱਲ ਦੀ ਗੇੜੀ 'ਤੇ। ਤੇ ਆਪਾਂ ਲੰਘ ਰਹੇ ਹਾਂ ਸਰੋਵਾਲ ਦੇ ਕੋਲ ਤੇ ਇਹ ਇੱਥੇ ਸਮਾਗਮ ਆ ਸ਼ਾਇਦ ਕੋਈ, ਉਹ ਲਿਖ ਕੇ ਲਾਇਆ ਬਾਹਰ ਉਹਨਾਂ ਨੇ। ਇਹ ਅਕਬਰਪੁਰ ਦੀ ਟੈਂਕੀ, ਇਹ ਕਾਫੀ ਮਸ਼ਹੂਰ ਟੈਂਕੀ ਹੈ। ਤੇ ਹੁਣ ਅਸੀਂ ਮੁੜ ਗਏ ਹਾਂ ਨਰੰਗਪੁਰ ਵਾਲੀ ਸਾਈਡ ਨੂੰ। ਨਰੰਗਪੁਰ ਨੂੰ ਆਪਾਂ ਐਂਟਰ ਕਰ ਗਏ ਹਾਂ ਤੇ ਸੜਕ ਥੋੜ੍ਹੀ ਜਿਹੀ ਮਾੜੀ ਆ ਤੇ ਉੱਦਾਂ ਨਰੰਗਪੁਰ ਵੀ ਵਧੀਆ ਪਿੰਡ ਆ। ਇਹ ਪਾਰਕ ਆ, ਖੱਬੇ ਹੱਥ ਪਾਰਕ ਆ ਇਹਨਾਂ ਦੀ, ਵਧੀਆ ਮੇਨਟੇਨ ਕੀਤੀ ਪਾਰਕ, ਕਿਉਂਕਿ ਪਾਰਕਾਂ ਕਾਫੀ ਮੇਨਟੇਨ ਕਰਨੀਆਂ ਪੈਂਦੀਆਂ। ਤੇ ਹੁਣ ਅਸੀਂ ਘੋੜੇਵਾਨ ਨੂੰ ਐਂਟਰ ਕਰ ਰਹੇ ਹਾਂ। ਇਹ ਆਪਾਂ ਪਿਛਲੇ ਵੀਡੀਓ 'ਚ ਦਿਖਾ ਚੁੱਕੇ ਹਾਂ ਘੋੜੇਵਾਨ ਤੇ ਨਰੰਗਪੁਰ। ਇਹ ਹੁਣ ਆ ਗਿਆ ਰਾਣੀ ਪਿੰਡ। ਰਾਣੀ ਪਿੰਡ ਨੂੰ ਜਾ ਰਹੇ ਹਾਂ ਅਸੀਂ। ਆਹ ਵੇਖੋ ਤੁਸੀਂ, ਪੂਰੇ ਸਟਾਰਟਿੰਗ ਤੇ ਕੋਠੀਆਂ ਸ਼ੁਰੂ ਹੋ ਜਾਂਦੀਆਂ ਰਾਣੀ ਪਿੰਡ ਦੀਆਂ ਵੀ। ਰਾਣੀ ਪਿੰਡ ਲੋਕੀ ਆਪਣੇ ਆਪਣੇ ਕੰਮੀਂ ਲੱਗੇ ਨੇ, ਕਿਉਂਕਿ ਸ਼ਾਮ ਦਾ ਵੇਲਾ, ਸ਼ਾਮ ਨੂੰ ਹੀ ਆਪਾਂ ਜਾਂਦੇ ਹਾਂ ਜ਼ਿਆਦਾ ਗੇੜੀ 'ਤੇ। ਆਹ ਗੁਰਦੁਆਰਾ ਸਾਹਿਬ ਰਾਣੀ ਪਿੰਡ ਦਾ। ਤੇ ਟਾਵਰ ਤੇ ਅੱਜ ਕੱਲ੍ਹ ਘਰੋਂ ਘਰੀ ਨਾ, ਪਿੰਡੋਂ ਪਿੰਡ, ਹਰ ਪਿੰਡ 'ਚ ਲੱਗੇ ਹੀ ਹੈ। ਉਹ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਹੋ। ਤੇ ਸੜਕ ਥੋੜ੍ਹੀ ਜਿਹੀ ਪੱਕੀ ਨਹੀਂ ਹੈਗੀ, ਬਾਕੀ ਉੱਦਾਂ ਓਕੇ ਆ। ਹੁਣ ਅਸੀਂ ਮੁੜ ਗਏ ਹਾਂ ਡਮਾਣੇ ਵੱਲ ਨੂੰ। ਡਮਾਣੇ ਨੂੰ ਮੁੜ ਕੇ ਆਹ ਸੜਕ ਮੇਰਾ ਖਿਆਲ ਚੌੜੀ ਕਰਨ ਲੱਗੇ ਨੇ। ਇਹ ਸੜਕ ਵੈਸੇ ਕਾਫੀ ਟਾਈਟ ਸੀ, ਇੱਕ ਗੱਡੀ ਆ ਜੇ ਦੂਜੀ ਗੱਡੀ ਲੰਘਣ ਦੀ ਜਗ੍ਹਾ ਨਹੀਂ ਰਹਿੰਦੀ। ਤੇ ਚਲੋ ਹੁਣ ਖੁੱਲ੍ਹੀ ਕਰਨ ਲੱਗੇ ਨੇ, ਵਧੀਆ ਗੱਲ ਆ। ਪੂਰੀ ਕਰਨ ਲੱਗੇ, ਮੈਨੂੰ ਲੱਗਦਾ ਉੱਥੇ ਟਾਂਡੇ ਤੱਕ ਕਰਨਗੇ। ਹੁਣ ਅਸੀਂ ਐਂਟਰ ਕਰਨ ਲੱਗੇ ਹਾਂ ਡਮਾਣੇ ਨੂੰ। ਤੇ ਡਮਾਣਾ ਵੀ ਕਾਫੀ ਮਸ਼ਹੂਰ ਪਿੰਡ ਆ। ਐਂਟਰੀ ਤੇ ਵਧੀਆ ਬਣਾਈ ਪਿੰਡ ਵਾਲਿਆਂ ਨੇ, ਵਧੀਆ ਕੀਤਾ, ਹਰੀ ਭਰੀ ਕੀਤੀ ਐਂਟਰੀ ਵੀ। ਉਹ ਤੇਰੀ ਨੂੰ, ਸੜਕ ਸਾਰੀ ਖਰਾਬ, ਬੱਜਰੀ ਪਈ ਸਾਰੀ ਸੜਕ ਤੇ। ਚਲੋ ਬਾਕੀ ਕੋਈ ਨਹੀਂ, ਕੋਈ ਗੱਲ ਨਹੀਂ। ਬੱਜਰੀ 'ਚ ਜਦੋਂ ਇੱਦਾਂ ਦਾ ਕੋਈ ਆ ਜਾਂਦਾ, ਸੜਕ ਵਧੀਆ ਨਾ ਹੋਵੇ, ਫਿਰ ਥੋੜ੍ਹਾ ਕੈਮਰਾ ਨਹੀਂ ਟਿਕਦਾ। ਕੈਮਰਾ ਥੋੜ੍ਹਾ ਸੈੱਟ ਕੀਤਾ ਹੁੰਦਾ ਤੇ ਉਹ ਟਿਕਦਾ ਨਹੀਂ ਹੈਗਾ। ਬਾਕੀ ਹੋਰ ਤਾਂ ਕੋਈ ਮਸਲਾ ਨਹੀਂ, ਮੋਟਰਸਾਈਕਲ 'ਤੇ ਲੰਘ ਹੀ ਜਾਂਦਾ। ਤੇ ਤੁਸੀਂ ਦੇਖਣ ਡਏ ਹੋ ਡਮਾਣਾ। ਡਮਾਣਾ ਵੀ ਵੱਡਾ ਪਿੰਡ ਆ, ਕਾਫੀ ਨਾਂ ਚੱਲਦਾ ਡਮਾਣੇ ਦਾ ਵੀ। ਡਮਾਣਾ ਵੀ ਜਿਹੜੇ ਆਪਣੇ ਏਰੀਏ ਦੇ ਕੋਈ ਦੂਜੇ ਕੰਮ ਕਾਰ ਘੱਟ ਹੀ ਨੇ ਸਾਰੇ, ਜ਼ਿਆਦਾ ਹੈਗੇ ਹੀ ਬਾਹਰ ਹੀ ਨੇ ਸਾਰੇ, ਅਮੈਰੀਕਾ, ਕੈਨੇਡਾ, ਜ਼ਿਆਦਾ ਅਮੈਰੀਕਾ ਹੀ ਆ। ਡੋਂਕੀ ਰੂਟ ਵਾਲੀ ਕਾਫੀ ਜਨਤਾ ਚੱਲ ਗਈ। ਤੇ ਦੁਕਾਨਾਂ ਇੱਥੇ ਹੈਗੀਆਂ ਵੱਡੀਆਂ ਵੱਡੀਆਂ ਡਮਾਣੇ ਪਿੰਡ 'ਚ। ਸੜਕ ਚਲੋ ਬਣਾਉਂਦੇ ਪਏ ਨੇ ਸੜਕ। ਡਮਾਣਾ ਪਿੰਡ। ਹੁਣ ਅਸੀਂ ਮੁੜ ਗਏ ਹਾਂ ਨੱਥੂਪੁਰ ਨੂੰ। ਇਹ ਨੱਥੂਪੁਰ ਵਾਲੀ ਸਾਈਡ ਨੂੰ ਮੁੜ ਕੇ ਆਏ ਅਸੀਂ।
ਇਹ ਹੁਣ ਡਮਾਣੇ ਦੀ ਐਗਜ਼ਿਟ ਪੁਆਇੰਟ 'ਤੇ ਆ ਗਏ। ਇਹ ਆ ਗਈ ਮੰਡੀ ਵੀ। ਇਹ ਖੱਬੇ ਹੱਥ ਮੰਡੀ ਹੈ ਨੱਥੂਪੁਰ ਡਮਾਣੇ ਦੀ, ਇੱਕ ਸਾਂਝੀ ਹਰੇ। ਤੇ ਆਹ ਇੱਥੇ ਉਹਨਾਂ ਨੇ ਨੱਥੂਪੁਰ ਵਾਲਿਆਂ ਦਾ ਉਹ ਵੀ ਛੱਪੜ, ਦੇਖੋ ਕਿੱਦਾਂ ਕਚਰਾ ਪਿਆ। ਆਹ ਇੱਧਰ ਆ ਮੰਡੀ ਆ, ਇਹ ਕਾਫੀ ਕ੍ਰਿਕਟ ਚੱਲਦੀ ਸੀ ਇੱਥੇ ਇੱਕ ਟਾਈਮ। ਤੇ ਆਹ ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਜਿਹੜਾ ਨੱਥੂਪੁਰ, ਉਹਦੀ ਬੈਕ ਸਾਈਡ ਇਹ ਵੀ ਰਸਤਾ ਹੈਗਾ। ਆਹ ਦੇਖੋ ਤੁਸੀਂ, ਇਹ ਹੁਣ ਨੱਥੂਪੁਰ ਡਮਾਣੇ 'ਚੋਂ ਆਪਾਂ ਲੰਘ ਰਹੇ ਹਾਂ। ਨੱਥੂਪੁਰ ਡਮਾਣੇ ਦੀ ਵੀ ਸੜਕ ਚਲੋ ਉੱਦਾਂ ਹੀ ਹੈ, ਬਾਕੀ ਕੋਈ ਗੱਲ ਨਹੀਂ, ਐਡਜਸਟ ਕਰ ਲਾਂਗੇ। ਸਾਈਕਲ 'ਤੇ ਜਾਂਦੇ ਵੀ ਦੋਵੇਂ ਭਰਾ। ਉਹ ਨਿਆਣੇ ਵਧੀਆ, ਪਿੰਡਾਂ 'ਚ ਨਿਆਣੇ ਨਾ ਖੇਡਦੇ ਆ ਬਿਨਾਂ ਡਰ। ਥੋੜ੍ਹਾ ਸ਼ਹਿਰਾਂ 'ਚ ਅਜੇ ਕੰਮ ਥੋੜ੍ਹਾ ਠੰਡਾ ਹੋ ਗਿਆ ਨਿਆਣਿਆਂ ਦਾ। ਪਿੰਡਾਂ 'ਚ ਅਜੇ ਨਿਆਣੇ ਗਲੀਆਂ ਗੁਲੀਆਂ 'ਚ ਘੁੰਮਦੇ ਰਹਿੰਦੇ ਆ ਜਾਂ ਖੇਡਦੇ ਰਹਿੰਦੇ ਆ, ਕਿਉਂਕਿ ਡਰ ਥੋੜ੍ਹਾ ਘੱਟ ਆ। ਤੇ ਆਹ ਹੁਣ ਅੱਗੋਂ ਇੱਥੇ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਦਾ ਅੱਗੋਂ ਜਿਹੜਾ ਸਾਹਮਣੇ ਮੇਨ ਗੇਟ ਆਉਣਾ, ਐਂਟਰੀ ਪੁਆਇੰਟ, ਇਹ ਐਂਟਰੀ ਪੁਆਇੰਟ ਆ। ਚਲੋ ਜੀ, ਬਾਕੀ ਚੱਲੀਏ ਆਪਾਂ। ਆਪਾਂ ਚੱਲੇ ਹਾਂ ਉੱਥੇ ਪੱਕੇ ਪੁਲ ਵਾਲੀ ਸਾਈਡ, ਪੁਲ ਪੁਖਤਾ ਸਾਹਿਬ ਜਾਣਾ, ਸੌਰੀ। ਉੱਥੋਂ ਹੁਣ ਆਪਾਂ ਮੁੜ ਗਏ ਹਾਂ ਸੱਜੇ। ਇਹ ਨੱਥੂਪੁਰ ਆ ਸਾਰਾ। ਨੱਥੂਪੁਰ ਬਹੁਤ ਵੱਡਾ ਪਿੰਡ ਆ। ਇੱਥੇ ਤਾਂ ਬਾਜ਼ਾਰ ਵੀ ਜਿੱਦਾਂ ਹਰ ਇੱਕ ਚੀਜ਼ ਮਿਲ ਜਾਂਦੀ ਪਿੰਡ 'ਚ, ਵੱਡਾ ਪਿੰਡ ਹੈ ਨੱਥੂਪੁਰ। ਲੋਕਾਂ ਨੇ ਵਧੀਆ ਡੈਕੋਰੇਸ਼ਨ ਕੀਤੀ ਹੈ, ਵੇਖੋ ਕਿੱਦਾਂ ਗਮਲੇ ਰੱਖੇ ਬਾਹਰ। ਇਹ ਨੱਥੂਪੁਰ ਹੁਣ ਆਪਾਂ ਐਗਜ਼ਿਟ ਕਰਨ ਲੱਗੇ ਹਾਂ। ਤੇ ਉਹ ਵੇਖੋ ਕਿੱਦਾਂ ਸਜਾਏ ਆ। ਇਹ ਨੱਥੂ ਉਹ ਸੜਕ ਸਾਰੀ ਬਣਦੀ ਪਈ ਆ। ਸ਼ੁਕਰ ਏ, ਬਾਈਕ ਤੇ ਚਲੋ ਲੰਘ ਹੀ ਜਾਏਗੀ, ਪਰ ਗੱਡੀ ਨਹੀਂ ਲੰਘਣ ਲੱਗੀ। ਇਹ ਆ ਗਿਆ ਪਰੋਜ ਰੋਲੀਆਂ। ਤੁਸੀਂ ਦੇਖਣ ਦੇ ਜਿਹੜਾ ਪਿੰਡ, ਇਹ ਪਰੋਜ ਰੋਲੀਆਂ, ਇਹ ਇੱਕਦਮ ਪੁੱਲ ਪੁਖਤਾ ਸਾਹਿਬ ਦੇ ਨਾਲ ਆ। ਪਰੋਜ ਰੋਲੀਆਂ, ਫਿਰੋਜ਼ ਰੋਲੀਆਂ, ਸੌਰੀ, ਫਿਰੋਜ਼ ਰੋਲੀਆਂ, ਆਪਾਂ ਰੋਲੀਆਂ ਕਹਿੰਦੇ। ਲੋਕੀ ਲੱਗੇ ਨੇ ਆਪਣੇ ਆਪਣੇ ਕੰਮ। ਤੇ ਬਾਕੀ ਵੇਖੋ ਤੁਸੀਂ, ਹੈਂ ਕੋਠੀਆਂ ਕੋਠੀਆਂ ਖੜ੍ਹੀਆਂ ਕੀਤੀਆਂ ਇੱਧਰ ਵੀ ਰੋਡ 'ਤੇ ਹੀ ਆ। ਆਪਣੇ ਪਿੰਡਾਂ 'ਚ ਨਾ ਇਹ ਬੜੀ ਜਿੱਦਾਂ ਕਹਿ ਲਓ ਵਧੀਆ ਗੱਲ ਆ, ਸਾਰੇ ਕੋਠੀਆਂ ਕੋਠੀਆਂ 'ਤੇ ਕੋਠੀਆਂ ਹੀ ਖੜ੍ਹੀਆਂ ਕਰਦੇ ਨੇ। ਆਹ ਹੁਣ ਅਸੀਂ ਕਰਤਾ ਐਗਜ਼ਿਟ ਫਿਰੋਜ਼ ਰੋਲੀਆਂ। ਦੇਖੋ ਤੁਸੀਂ, ਬਾਕੀ ਉਹ ਵੇਖੋ, ਇਹ ਆਪਾਂ ਐਗਜ਼ਿਟ ਕਰਤਾ ਇਹਨਾਂ ਦਾ ਗੁਰਦੁਆਰਾ ਸਾਹਿਬ ਫਿਰੋਜ਼ ਰੋਲੀਆਂ। ਬਾਕੀ ਉਹ ਆ ਗਿਆ ਪੁਲ ਪੁਖਤਾ।